ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਕੋਹਾੜਾ ਰੋਡ ਸਾਹਨੇਵਾਲ ਹਰਦੀਪ ਸਿੰਘ ਮੁੰਡੀਆਂ ਜੀ ਦੇ ਕੋਹਾੜਾ ਦਫ਼ਤਰ ਵਿਖੇ ਸਰਦਾਰ ਤਜਿੰਦਰ ਸਿੰਘ ਮਿੱਠੂ ਨੂੰ ਹਲਕਾ ਸਾਹਨੇਵਾਲ ਦਾ ਸੰਗਠਨ ਇੰਚਾਰਜ ਲੱਗਣ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਇਸ ਅਹੁਦੇ ਲਈ ਮੁਬਾਰਕਾਂ ਅਤੇ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਹਲਕਾ ਸਾਹਨੇਵਾਲ ਦੇ ਸੀਨੀਅਰ ਆਗੂ, ਖੰਡ ਮਿਲ ਦੇ ਚੇਅਰਮੈਨ ਜੋਰਾਵਰ ਸਿੰਘ, ਪੀਏ ਰਸ਼ਪਾਲ ਸਿੰਘ, ਬਲਾਕ ਪ੍ਰਧਾਨ ਕੁਲਦੀਪ ਐਰੀ, ਪ੍ਰਧਾਨ ਰਾਜਦੀਪ ਭਾਟੀਆ, ਗੁਰਮੀਤ ਸਿੰਘ ਪੱਪੂ ਤਲਵਾੜਾ, ਕੀਰਤਨ ਸਿੰਘ ਬੱਬੂ, ਰਵਿੰਦਰ ਸਿੰਘ ਖਾਲਸਾ ਬੱਬੂ, ਤਜਿੰਦਰ ਸਿੰਘ ਤਰਨਾ, ਕੁਲਵਿੰਦਰ ਸੰਧੂ, ਦਲਜੀਤ ਚੌਹਾਨ, ਸੁਰਜੀਤ ਸੈਣੀ, ਜਸਵੀਰ ਕੌਰ ਤੇ ਪਤਵੰਤੇ ਸੱਜਣ ਅਤੇ ਅਹੁਦੇਦਾਰ ਸਾਹਿਬਾਨ ਮੌਜੂਦ ਸਨ। ਸਰਦਾਰ ਤਜਿੰਦਰ ਸਿੰਘ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ ਹਲਕਾ ਸਾਹਨੇਵਾਲ ਦਾ ਸੰਗਠਨ ਇੰਚਾਰਜ ਲਗਾਉਣ ਤੇ ਧੰਨਵਾਦ ਕੀਤਾ ਤੇ ਕਿਹਾ ਕਿ ਜੋ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ, ਉਹ ਤਨਦੇਹੀ ਨਾਲ ਨਿਭਾਵਾਂਗਾ।
ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਬਹੁਤ ਵਧੀਆ ਇੱਕ ਸਾਨੂੰ ਹਲਕਾ ਸਾਹਨੇਵਾਲ ਨੂੰ ਜਿਹੜਾ ਹਲਕਾ ਕੋਆਰਡੀਨੇਟਰ ਇੰਚਾਰਜ ਦਿੱਤਾ ਤਜਿੰਦਰ ਮਿੱਠੂ ਜੀ। ਸੋ ਉਸੇ ਦੀ ਖੁਸ਼ੀ 'ਚ ਅੱਜ ਸਾਰੇ ਹੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ, ਬਲਾਕ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਔਰ ਸਾਡੇ ਸਾਰੇ ਕੌਂਸਲਰ ਤੇ ਹਰ ਵਰਕਰ ਇੱਥੇ ਪਹੁੰਚਿਆ। ਸੋ ਖੁਸ਼ੀ ਮਨਾਈ ਗਈ, ਤਜਿੰਦਰ ਮਿੱਠੂ ਜੀ ਦਾ ਮੂੰਹ ਮਿੱਠਾ ਕਰਾਇਆ ਗਿਆ, ਲੱਡੂਆਂ ਨਾਲ ਸਰੋਪੇ ਪਾਏ ਗਏ। ਸੋ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ। ਸੋ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵੀ ਬੇਨਤੀ ਲਾਈ ਕਿ ਅੱਜ ਤੋਂ ਇਹ ਆਪਣੇ ਹਲਕਾ ਕੋਆਰਡੀਨੇਟਰ ਇੰਚਾਰਜ ਨੇ। ਸੋ ਇਹਨਾਂ ਦਾ ਜਿਹੜਾ ਜੋ ਵੀ ਹੁਕਮ ਹੋਏਗਾ, ਸਾਡੇ ਸਾਰਿਆਂ ਦੇ ਸਿਰ ਮੱਥੇ, ਸਾਰਿਆਂ ਨੂੰ ਨਾਲ ਹੋ ਕੇ ਜੋ ਮਿੱਠੂ ਜੀ ਪਾਰਟੀ ਦੀ ਸੇਵਾ ਲਈ, ਹਲਕਾ ਸਾਹਨੇਵਾਲ ਦੀ ਸੇਵਾ ਲਈ ਜਿਹੜਾ ਵੀ ਸਾਨੂੰ ਸਾਰਿਆਂ ਨੂੰ ਹੁਕਮ ਲਾਉਣਗੇ, ਅਸੀਂ ਨਾਲ ਲੈ ਕੇ ਦੋਨੇ ਭਰਾ ਸਾਰੇ ਹਲਕੇ ਦੀ ਜਿਹੜੀ ਸੇਵਾ ਕਰਾਂਗੇ। ਧੰਨਵਾਦ।
ਪਾਰਟੀ ਵੱਲੋਂ
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਇੰਨੀ ਵੱਡੀ ਸੇਵਾ ਵਾਸਤੇ ਪਾਰਟੀ ਨੂੰ ਮੇਰਾ ਨਾਮ ਭੇਜਿਆ। ਧੰਨਵਾਦ ਕਰਦਾ ਮੈਂ ਕੌਮੀ ਕਨਵੀਨਰ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਤੇ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਤੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇੰਨਾ ਸਪੋਰਟ ਦਿੱਤੀ, ਇੰਨਾ ਮਾਣ ਦਿੱਤਾ। ਤੇ ਧੰਨਵਾਦ ਕਰਦਾ ਸਾਰੇ ਬਲਾਕ ਪ੍ਰਧਾਨਾਂ ਦਾ, ਸਾਡੇ ਮੇਰੇ ਸਾਰੇ ਵਰਕਰਾਂ ਦਾ ਪਾਰਟੀ ਦੇ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਇੱਕ ਫੋਨ ਤੇ ਕੰਮ ਕੀਤੇ। ਆਪਾਂ ਜਦੋਂ ਫੋਨ ਕਰਦੇ ਸੀ ਕਿਸੇ ਵੀ ਐਕਟੀਵਿਟੀ ਲਈ ਤੇ ਮਨ ਤਨ ਮਨ ਧਨ ਦੇ ਨਾਲ ਖੜਦੇ ਸੀ ਸਾਡੇ ਨਾਲ। ਮੈਂ ਇਹਨਾਂ ਸਾਰਿਆਂ ਦਾ ਧੰਨ ਕਰਦਾ, ਉਹਨਾਂ ਦੇ ਇੰਨਾ ਪਿਆਰ ਸਦਕਾ ਅੱਜ ਪਾਰਟੀ ਨੇ ਮੈਨੂੰ ਇੰਨੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਪਹਿਲਾਂ ਬਲਾਕ ਪ੍ਰਧਾਨ ਸੀਗੇ ਤੇ ਹੁਣ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਹਲਕੇ ਦੀ ਜ਼ਿੰਮੇਵਾਰੀ ਮਿਲੀ ਆ।
ਬੂਥ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਜਿਹੜਾ ਮੇਨ ਵਿੰਗ ਹੈ, ਉਹਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹਦੇ ਨਾਲ ਹੀ ਕੜੀ ਜੁੜਦੀ ਹੈ ਤੇ ਸਰਕਾਰ ਬਣਦੀ ਹੈ। ਤੇ ਬੂਥ ਦੀ ਕਮੇਟੀ ਤੋਂ ਲੈ ਕੇ ਅਸੀਂ ਸਾਰੇ ਇੱਕ ਇੱਕ ਰਿਸਪੌਂਸਿਬਲ ਵਰਕਰ ਹਾਂ। ਤੇ ਹੁਣ ਜਿਵੇਂ ਕਿ ਸਾਨੂੰ ਮੈਨੂੰ ਹਲਕੇ ਦੇ ਸੰਗਠਨ ਦੇ ਇੰਚਾਰਜ ਦੀ ਡਿਊਟੀ ਮਿਲੀ ਹੈ ਤੇ ਮੈਂ ਤਨ ਮਨ ਧਨ ਦੇ ਨਾਲ ਇਸ ਪਾਰਟੀ ਦੀ ਸਪੋਰਟ ਕਰਾਂਗਾ ਤੇ ਪੂਰਾ ਹਿੰਮਤ ਨਾਲ, ਪੂਰੇ ਜ਼ੋਰ ਨਾਲ ਹਰ ਇੱਕ ਵਰਕਰ।
ਕੌਂਸਲਰ ਦੀ ਟਿਕਟ ਵੀ ਦਿੱਤੀ ਗਈ ਸੀ ਪਾਰਟੀ ਵੱਲੋਂ ਤੇ ਹੁਣ ਪਾਰਟੀ ਵੱਲੋਂ ਜਿਹੜਾ ਸਨਮਾਨ 'ਚ ਹੋਰ ਵਾਧਾ ਕੀਤਾ ਗਿਆ।
ਦੇਖੋ ਜੀ, ਪਾਰਟੀ ਨੇ ਮਿਹਨਤ ਨੂੰ ਦੇਖਦੇ ਹੋਏ, ਜੋ ਮੈਂ ਪਾਰਟੀ ਦੇ ਨਾਲ ਜੁੜਿਆ ਹੋਇਆ ਤੇ ਇਸ ਕਰਕੇ ਉਹਨਾਂ ਨੇ ਮੈਨੂੰ ਕੌਂਸਲਰ ਦੀ ਟਿਕਟ ਦਿੱਤੀ ਹੈ। ਤੇ ਹੁਣ ਜਿਸ ਉਹਨਾਂ ਨੂੰ ਪਤਾ ਕਿ ਮੈਂ ਹਰ ਵੇਲੇ ਕੰਮ ਨੂੰ ਤਤਪਰ ਰਹਿੰਦਾ, ਪਾਰਟੀ ਦੇ ਕੰਮ ਨੂੰ, ਤੇ ਇਸ ਕਰਕੇ ਮਾਣਯੋਗ ਮੰਤਰੀ ਸਾਹਿਬ ਨੇ ਮੇਰਾ ਨਾਮ ਇਸ ਕਰਕੇ ਪ੍ਰਮੋਟ ਕੀਤਾ, ਰੈਫਰ ਕੀਤਾ ਪਾਰਟੀ ਨੂੰ, ਤੇ ਅਸੀਂ ਇਸ ਕਰ ਲਈ ਧੰਨਵਾਦ ਆ ਤੇ ਜ਼ਿੰਮੇਵਾਰੀ ਨਾਲ ਇਹ ਪਦ ਨੂੰ ਪੂਰਾ ਕੰਮ ਕਰਕੇ ਕਰਾਂਗੇ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਪਾਰਟੀ ਵੱਲੋਂ ਜਿਹੜੀਆਂ ਨਵੀਂ ਜ਼ਿੰਮੇਵਾਰੀਆਂ ਮਿਲੀਆਂ ਨੇ, ਹੁਣ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਈ ਜਾਊਗੀ ਪਾਰਟੀ ਦੇ ਲਈ?
ਦੇਖੋ, ਸੰਗਠਨ ਦਾ ਕੰਮ ਹੈ ਜੀ ਸੰਗਠਨ ਚਲਾਉਣਾ, ਤੇ ਮੰਤਰੀ ਸਾਹਿਬ ਨੇ ਅਸੀਂ ਇਸ ਲਈ ਕਿ ਇਸ ਜਿਹੜੀ ਇਹ ਨਵਾਂ ਅਹੁਦਾ ਮਿਲਿਆ ਸਾਰਿਆਂ ਨੂੰ, ਇਹ ਸਿਰਫ ਇਹ ਇੱਕ ਅਹੁਦਾ ਨਹੀਂ ਹੈ, ਇੱਕ ਸੰਗਠਨ ਨੂੰ ਚਲਾਉਣ ਦੀ ਡਿਊਟੀ ਹੈ। ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਮਾਣਯੋਗ ਮੰਤਰੀ ਸਾਹਿਬ ਨਾਲ ਇਸ ਨਾਲ ਖੜ੍ਹ ਕੇ ਅਸੀਂ ਪੂਰੇ ਵਾਪਸੀ ਇਹ ਸਾਰੇ ਲੋਕਾਂ ਦੇ ਕੰਮ, ਜਿਹੜੇ ਸਾਡੇ ਵਰਕਰ ਨੇ, ਉਹ ਵਾਪ ਮੁੜ ਮੁੜ ਇਹਨੂੰ ਸੁਰਜੀਤ ਕਰਾਂਗੇ ਸਾਰਿਆਂ ਨੂੰ।
ਠੀਕ ਹੈ ਜੀ। ਹਾਂਜੀ, ਪਾਰਟੀ ਵੱਲੋਂ ਕਿਵੇਂ ਦੇ
ਤਜਿੰਦਰ ਸਿੰਘ ਮਿੱਠੂ ਸਾਡੇ ਜੋ ਕਿ ਬਲਾਕ ਪ੍ਰਧਾਨ ਸੀਗੇ, ਪਾਰਟੀ ਦੇ ਵਿੱਚ ਬਹੁਤ ਹੀ ਇਮਾਨਦਾਰ, ਪਾਰਟੀ ਦੇ ਸੱਚੇ ਸਿਪਾਹੀ ਸੀਗੇ ਔਰ ਜਿੱਥੇ ਵੀ ਧਰਨੇ ਤੇ ਲ- ਜਾਣਾ ਜਾਂ ਦਿੱਲੀ ਦੇ ਵਿੱਚ ਧਰਨੇ ਦਿੱਤੇ ਆ, ਚੰਡੀਗੜ੍ਹ ਵਿੱਚ ਧਰਨੇ ਦਿੱਤੇ ਆ, ਸਾਰਿਆਂ ਦੀ ਜਿਹੜੀ ਕਮਾਂਡ ਹੁੰਦੀ ਸੀਗੀ, ਪਾਰਟੀ ਦੇ ਵਰਕਰਾਂ ਨੂੰ ਇਕੱਠਾ ਕਰਨਾ, ਬਲਾਕ ਪ੍ਰਧਾਨਾਂ ਨੂੰ ਇਕੱਠਾ ਕਰਨਾ, ਟੀਮ ਨੂੰ ਇਕੱਠਾ ਕਰਨਾ, ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ। ਪਾਰਟੀ ਤੇ ਬਹੁਤ ਵਧੀਆ ਮਿਹਨਤ ਕੀਤੀ ਹੈ ਇਹਨਾਂ ਨੇ, ਪਾਰਟੀ ਨੂੰ ਸਮਰਪਿਤ ਹੈ, ਪਰਮਾ ਪਾਰਟੀ ਦੇ ਲਈ ਇਮਾਨਦਾਰੀ ਨਾਲ ਕੰਮ ਕਰਦੇ ਆ। ਉਸੇ ਹੀ ਸਮਰਪਣ ਨੂੰ, ਉਸੇ ਇਮਾਨਦਾਰੀ ਨੂੰ, ਉਸੇ ਮਿਹਨਤ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਤੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਜਿਹੜਾ ਵਿਸ਼ਵਾਸ ਸੀ ਇਹਨਾਂ ਤੇ ਬਣਿਆ ਤੇ ਇਹਨਾਂ ਨੂੰ ਜਿਹੜਾ ਸੰਗਠਨ ਦਾ ਇੰਚਾਰਜ ਸੌਂਪਿਆ ਗਿਆ। ਹਲਕਾ ਸਾਹਨੇਵਾਲ ਦੇ ਵਿੱਚ ਟੀਮ ਨੂੰ ਸਟਰੋਂਗ ਕਰਨਗੇ, ਆਮ ਆਦਮੀ ਪਾਰਟੀ ਨੂੰ ਸਟਰੋਂਗ ਕਰਨਗੇ ਤਾਂ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਲੜਾਈ ਆ ਉਹ ਪੂਰੇ ਜ਼ੋਰ ਦੇ ਨਾਲ ਲੜੀ ਜਾ ਸਕੇ ਔਰ ਜਿੱਤ ਪ੍ਰਾਪਤ ਕੀਤੀ ਜਾ ਸਕੇ ਔਰ ਸਰਕਾਰ ਫਿਰ ਰਿਪੀਟ ਕੀਤੀ ਜਾ ਸਕੇ।
ਆਓ ਮਿਲੀ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਪਾਰਟੀ ਵੱਲੋਂ ਜਿਹੜਾ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਉਹਨਾਂ ਨੂੰ?
ਬਿਲਕੁਲ, ਅ, ਅਸਲ 'ਚ ਉਹ ਇਹ ਰਿਜ਼ਰਵ ਕਰਦੇ ਨੇ ਕਿਉਂਕਿ ਪਾਰਟੀ ਲਈ ਬਹੁਤ ਉਹਨਾਂ ਨੇ ਮਿਹਨਤ ਕੀਤੀ ਆ। ਜਦੋਂ ਦੀ ਮੈਂ ਪਾਰਟੀ ਵਿੱਚ ਆਈ ਹਾਂ, ਜਦੋਂ ਦੇ ਐਮਐਲਏ ਸਾਹਿਬ ਐਮਐਲਏ ਬਣੇ ਨੇ ਤੇ ਹੁਣ ਬਾਅਦ ਚ ਕੈਬਨਿਟ ਬਣੇ ਨੇ, ਤੇ ਉਹ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਮਿਲੀ ਸੀਗੀ ਤੇ ਇਹਨਾਂ ਨੇ ਕੀ ਵੀ ਇਹਨਾਂ ਨੂੰ ਚਾਹੇ ਤੁਸੀਂ ਰਾਤ ਨੂੰ ਵੀ ਕਾਲ ਕਰ ਦਿਓ, ਤੁਹਾਡੀ ਕਾਲ ਚੱਕਣਗੇ ਔਰ ਪਾਰਟੀ ਦੀ ਫਸਟ ਪ੍ਰਾਇੋਰਟੀ ਦਿੰਦੇ ਨੇ ਇਹ, ਚਾਹੇ ਲੇਡੀਜ਼ ਵਿੰਗ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਔਰ ਇਹਨਾਂ ਨੇ ਸਾਡਾ ਤੱਕ ਸਾਥ ਦਿੱਤਾ ਵਾ। ਬਾਕੀ ਰਹੀ ਗੱਲ ਸਾਡੇ ਸੁਪਰੀਮੋ ਕੇਜਰੀਵਾਲ ਜੀ ਤੇ ਸਾਡੇ ਮਹਿਬੂਬ ਮਹਿਬੂਬ ਨੇਤਾ ਸਾਡੇ ਸੀਐਮ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇੱਦਾਂ ਹੀ ਡਟੇ ਰਹੋ ਤੇ ਅਸੀਂ ਤੁਹਾਡਾ ਸਾਥ ਪੂਰਾ ਦੇਵਾਂਗੇ। ਬਾਕੀ ਪਬਲਿਕ ਬਹੁਤ ਖੁਸ਼ ਆ ਉਹਨਾਂ ਦੇ ਕੰਮਾਂ ਤੋਂ ਤੇ I think ਅਸੀਂ ਦੋ ਹਜ਼ਾਰ ਸਤਾਈ ਦੀ ਜਿਹੜੀਆਂ ਵੋਟਾਂ ਨੇ ਬੜੀ ਵੱਡੀ ਲੀਡ ਨਾਲ ਜਿੱਤਾਂਗੇ। ਇਨਕਲਾਬ ਜਿੰਦਾਬਾਦ, ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।